ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੱਜਣ, ਮਿੱਤਰ, ਦੋਸਤ ਔਰ ਸਾਰੇ ਠੀਕ ਹੋ ਔਰ ਚੜ੍ਹਦੀ ਕਲਾ 'ਚ ਰਹਿਣ। ਮੈਂ ਕਾਫੀ ਦਿਨ ਤੋਂ ਵੀਡੀਓ ਜਿਹੜੀਆਂ ਨਹੀਂ ਪਾ ਰਿਹਾ, ਕਿਉਂਕਿ ਮਜ਼ਦੂਰ ਬੰਦਾ ਮਿਹਨਤ ਕਰਦਾ ਹੈ ਤਾਂ ਟਾਈਮ ਜਿਹੜਾ ਬਹੁਤ ਘੱਟ ਹੁੰਦਾ ਉਹਦੇ ਕੋਲ। ਔਰ ਅੱਜ 2-3 ਦਿਨ ਤੋਂ ਮੈਂ ਖਬਰ ਦੇਖ ਰਿਹਾ ਸੀ ਇੱਕ, ਜਿਹੜੀ ਇੱਕ ਆਪਣੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜਿਹੜਾ ਇੱਕ ਇਨਸਾਨੀਅਤ ਨਾਤੇ ਕੰਮ ਜਿਹੜਾ ਹੈ, ਲੋਕ ਸ਼ਾਇਦ ਉਹਨੂੰ ਗਲਤ ਸਮਝਦੇ ਹੋਣ, ਪਰ ਕੰਮ ਜਿਹੜਾ ਉਹ ਕਾਨੂੰਨ ਦਾ ਸੀ, ਪਰ ਕਾਨੂੰਨ ਨੇ ਜਿਹੜਾ ਇਹ ਕੰਮ ਨਹੀਂ ਕੀਤਾ। ਪਰ ਉਹ ਕਿਤੇ ਨਾ ਕਿਤੇ ਜਿਹੜੇ ਗਲਤ ਬੰਦੇ ਨੇ, ਉਹਨਾਂ ਨੂੰ ਹੀ ਡਰ ਲੱਗਿਆ ਹੈ, ਸਹੀ ਬੰਦਿਆਂ ਨੂੰ ਡਰ ਨਹੀਂ ਲੱਗਿਆ। ਜੋ ਗਲਤ ਕਰਦਾ ਹੈ, ਉਹਨੂੰ ਹੀ ਹਮੇਸ਼ਾ ਡਰ ਰਹਿਣਾ ਚਾਹੀਦਾ ਹੈ। ਗਲਤ ਤਾਂ ਫਿਰ ਗਲਤ ਹੀ ਹੈ। ਤਾਂ ਜਿਹੜਾ ਬਹੁਤ ਵਧੀਆ ਉਸਨੇ ਕੰਮ ਕੀਤਾ ਹੈ, ਮੈਂ ਨਹੀਂ ਉਸ ਨੂੰ ਮਾੜਾ ਗਿਣਦਾ, ਕਿਉਂਕਿ ਗੰਦ ਪਾਉਣ ਵਾਲਿਆਂ ਨੂੰ ਨੱਥ ਐਵੇਂ ਹੀ ਪੈਣੀ ਹੈ। ਕਾਨੂੰਨ ਕਦੇ ਉਹਨਾਂ ਨੂੰ ਨੱਥ ਨਹੀਂ ਪਾ ਸਕਦਾ, ਕਿਉਂਕਿ ਕਾਨੂੰਨ ਦੇ ਵਿੱਚ ਉਹ ਜਿਹੜਾ ਕਾਨੂੰਨ ਬਣਿਆ ਹੋਇਆ, ਉਹਦੇ ਵਿੱਚ ਉਹਨਾਂ ਨੂੰ ਬਹਾਲ ਕੀਤਾ ਹੋਇਆ ਕਿ ਉਹ ਜੋ ਮਰਜ਼ੀ ਕਰਨ, ਉਹਨਾਂ 'ਤੇ ਕੋਈ ਟਿੱਪਣੀ ਨਹੀਂ, ਕੋਈ ਐਕਸ਼ਨ ਨਹੀਂ ਸਰਕਾਰ ਦਾ, ਕੋਈ ਕਾਨੂੰਨ ਨਹੀਂ। ਪਰ ਜਿਹਦੇ ਘਰ ਧੀ ਜੰਮੀ, ਜਿਹਦੇ ਘਰ ਨੂੰਹ ਆਈ, ਉਸ ਨੂੰ ਪਤਾ ਹੈ, ਜਾਂ ਬੱਚਾ ਜਿਹਦਾ ਪੜ੍ਹਾਈ ਕਰ ਰਿਹਾ ਹੈ, ਮੋਬਾਇਲ ਦੇ ਉੱਤੇ ਪੇਰੈਂਟਸ ਜਾਂ ਮਾਂ ਪਿਓ ਬੱਚੇ ਨੂੰ ਮੋਬਾਇਲ ਤਾਂ ਦਿੰਦਾ ਹੈ ਕਿ ਉਹ ਕੋਈ ਪੜ੍ਹਾਈ ਜਿਹੜੀ ਹੈ ਮੋਬਾਇਲ 'ਤੇ ਵੇਖ ਕੇ ਕਰ ਲਵੇ। ਪਰ ਮੋਬਾਇਲ ਇੱਕ ਇਹੋ ਜਿਹੀ ਗੰਦ ਚੀਜ਼ ਬਣ ਗਈ ਜਿਹਦੇ ਵਿੱਚ ਯੂਟਿਊਬ ਖੋਲ੍ਹ ਲਓ, ਇੰਸਟਾਗ੍ਰਾਮ ਖੋਲ੍ਹ ਲਓ ਜਾਂ ਫੇਸਬੁੱਕ ਆਈਡੀ ਖੋਲ੍ਹ ਲਓ, ਜੋ ਵੀ ਮਤਲਬ ਹੈ ਅਲੱਗ-ਅਲੱਗ ਆਈਡੀਆਂ ਬਣੀਆਂ ਹੋਈਆਂ ਨੇ। ਉਹਦੇ ਉੱਤੇ ਮੇਰੇ ਸੱਜਣ ਵੀਰ ਵੀ ਕਈ ਇਹੋ ਜਿਹਾ ਗੰਦ ਪਾਉਂਦੇ ਨੇ ਕਿ ਆਪ ਕਈ ਵਾਰੀ ਕੋਲ ਬੈਠੇ ਹੋਏ ਬੱਚਾ ਪੜ੍ਹਦਾ ਹੁੰਦਾ ਹੈ ਤੇ ਉਹ ਗੰਦ ਉੱਤੇ ਆ ਜਾਂਦਾ, ਤੇ ਬਹੁਤ ਸ਼ਰਮ ਆਉਂਦੀ ਹੈ ਕਿ ਇਹੋ ਜਿਹੇ ਜਿਹੜੇ ਸੱਜਣ ਮਿੱਤਰ ਨੇ, ਨਸ਼ੇ ਨਾਲੋਂ ਭੈੜੀ ਜਿਹੜੀ ਇਹ ਆਦਤ ਹੈ। ਨਸ਼ਾ ਵੀ ਅਜੇ ਕਿਤੇ ਨਾ ਕਿਤੇ ਡਾਕਟਰ ਜਿਹੜਾ ਹੈ ਸੈੱਟ ਕਰ ਲੈਂਦਾ ਹੈ, ਪਰ ਜਿਹੜਾ ਇਹ ਨਸ਼ਾ ਹੈ, ਇਹ ਧੀ ਹੋਵੇ ਚਾਹੇ ਪੁੱਤਰ ਹੋਵੇ, ਉਹ ਮਨ ਦੇ ਵਿੱਚ ਫਿੱਟ ਜਾਂਦਾ ਹੈ। ਉਹ ਮਨ ਦੇ ਵਿੱਚ ਜੋ ਵੀ ਫਿੱਟ ਗਿਆ, ਉਹ ਕਿਸੇ ਨੂੰ ਪਤਾ ਨਹੀਂ ਚੱਲਦਾ। ਪਰ ਉਸ ਮੇਰੇ ਵੀਰ ਸੱਜਣ ਮਿੱਤਰ ਨੇ ਜਿਹੜਾ ਕੰਮ ਕੀਤਾ, ਬਹੁਤ ਵਧੀਆ ਕੀਤਾ ਹੈ। ਮੈਂ ਉਹਦੀ ਦਿਲੋਂ ਔਰ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਪੋਰਟ ਕਰਦਾ। ਇਹੋ ਜਿਹੇ ਬੰਦਿਆਂ ਨੂੰ ਨੱਥ ਆਪਾਂ ਨੂੰ ਐਵੇਂ ਵੀ ਪਾਉਣੀ ਪਊਗੀ, ਕਿਉਂਕਿ ਖਾਲਸਾ ਜਿਹੜਾ ਹੈ ਹਮੇਸ਼ਾ ਸੱਚਾਈ ਤੇ ਹੈ ਤੇ ਸੱਚਾਈ ਤੇ ਹੀ ਚੱਲੇਗਾ। ਇਸ ਦਾ ਇੱਕ ਵੱਖਰਾ ਜਿਹੜਾ ਕਾਨੂੰਨ ਅਸੀਂ ਵੀ ਖਾਲਸਾ ਰਾਜ ਸੰਵਿਧਾਨ ਜਿਹੜਾ ਹੈ ਬਣਾ ਕੇ ਕਾਨੂੰਨ ਬਣਾਵਾਂਗੇ। ਜੋ ਵੀ ID ਦੇ ਵਿੱਚ ਗੰਦ ਪਾਵੇਗਾ, ਉਹਨੂੰ ਬਖਸ਼ਿਆ ਨਹੀਂ ਜਾਵੇਗਾ, ਚਾਹੇ ਉਹ, ਕਿਉਂਕਿ ਇਸ ਨੂੰ ਜੇਕਰ ਆਪਦੀ ਇਨਸਾਨੀਅਤ ਨਾਤੇ ਪੇਰੈਂਟਸ ਬੱਚੇ ਦੀ ਤਰਫੋਂ ਦੇਖਣ ਨਾ, ਤਾਂ ਉਹਨਾਂ ਨੂੰ ਸਾਰਾ ਕੁਛ ਨਿਗ੍ਹਾ ਆਏਗਾ ਕਿ ਗੰਦ ਕਿੰਨਾ ਕੁ ਆ ਰਿਹਾ। ਬਹੁਤ ਚੰਗੀਆਂ ਚੰਗੀਆਂ ਗੱਲਾਂ ਨੇ, ਚੰਗੀਆਂ ਸਲਾਹਾਂ ਨੇ, ਉਹ ਦਿਓ ਬੱਚਿਆਂ ਨੂੰ, ਕਿਉਂਕਿ ਬੱਚੇ ਵੀ ਜਿਹੜਾ ਮੋਬਾਈਲ ਫੜਦੇ ਨੇ, ਚਲੋ ਉਹਨਾਂ ਨੂੰ ਵੀ ਲੱਗੇ ਠੀਕ ਹੈ, ਚੰਗੀਆਂ ਗੱਲਾਂ ਆ ਰਹੀਆਂ ਨੇ, ਚੰਗੀਆਂ ਗੱਲਾਂ ਅਸੀਂ ਸਿੱਖਣ ਨੂੰ ਵਿੱਚੋਂ ਵੇਖੀਏ। ਪਰ ਜਿਹੜੇ ਵਿੱਚ ਕਈ ਕੁੜੀਆਂ ਇਹੋ ਜਿਹੀਆਂ ਨੇ ਕਿ ਉਹ ਹੱਦ ਹੀ ਪਾਰ ਕਰ ਜਾਂਦੀਆਂ ਨੇ, ਤਾਂ ਉੱਥੇ ਸਮਝਦਾਰ ਬੰਦਾ ਵੇਂਹਦਾ ਹੋਇਆ ਵੀ ਮਤਲਬ ਆਪਦੀਆਂ ਅੱਖੀਆਂ ਜਿਹੜੀਆਂ ਨੇ ਨੀਵੀਆਂ ਕਰ ਲੈਂਦਾ ਹੈ ਕਿ ਯਾਰ ਵੇਖੋ ਦੁਨੀਆ ਕਿੱਧਰ ਤੁਰ ਪਈ। ਇਹ ਜ਼ਰੂਰੀ ਨਹੀਂ ਹੈ ਕਿ ਗੰਦ ਦਿਖਾਉਣ ਨਾਲ ਹੀ ਪੈਸਾ ਬਣਦਾ ਹੈ। ਪੈਸਾ ਹੋਰ ਵੀ ਕਈ ਤਰੀਕੇ ਨੇ, ਪੈਸਾ ਬਣ ਜਾਂਦਾ ਹੈ ਜੇ ਮਿਹਨਤ ਬੰਦਾ ਕਰਨ ਲੱਗ ਜਾਵੇ ਤਾਂ। ਔਰ ਮੇਰੇ ਸੱਜਣ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹਨ, ਇਹ ਆਪਣੇ ਬੱਚਿਆਂ ਦੇ ਫਿਊਚਰ ਦਾ ਭਲਾ ਹੈ। ਆਪਣੇ ਬੱਚੇ ਹੀ ਅਗਾਂਹ ਨਸਲ ਜਿਹੜੀ ਹੈ ਚੰਗੀ ਤਾਂ ਹੀ ਬਣੇਗੀ ਜੇ ਆਪਾਂ ਚੰਗੀ ਸੋਚ ਦਿਆਂਗੇ, ਨਸ਼ੇ ਤੋਂ ਬਚਾਵਾਂਗੇ, ਤਾਂ ਇਸ ਗੰਦੀਆਂ ਗੰਦੀਆਂ ਵੀਡੀਓ ਵੇਖਣ ਤੋਂ ਬਚਾਵਾਂਗੇ। ਕਿਉਂ ਜੋ ਵੀ ਗੰਦੀ ਵੀਡੀਓ ਪਾਉਂਦਾ, ਉਹਨੂੰ ਕਮੈਂਟ ਵਿੱਚ ਚੰਗਾ ਠੋਕ ਕੇ ਜਵਾਬ ਦਿਓ ਤਾਂ ਕਿ ਉਹ ਦੁਬਾਰਾ ਇਹ ਹਰਕਤ ਨਾ ਕਰ ਸਕੇ। ਤਾਂ ਜਿੰਨੀਆਂ ਵੀ ਗੱਲਾਂ ਹਨ, ਕਿਸੇ ਦੇ ਮਤਲਬ ਹੈ ਮਨ ਤੇ ਠੇਸ ਪਹੁੰਚਾਉਣ ਵਾਲੀਆਂ ਨਹੀਂ ਹਨ। ਗੱਲਾਂ ਹਨ ਸਿਰਫ ਬੱਚੇ ਦਾ ਫਿਊਚਰ ਬਣਾਉਣ ਵਾਸਤੇ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ। ਤਾਂ ਹੀ ਆਪਾਂ ਜਿਹੜੇ ਮੋਬਾਈਲ ਨੇ ਬੱਚਿਆਂ ਨੂੰ ਦੇ ਪਾਵਾਂਗੇ, ਜੇਕਰ ਇਹ ਗੰਦ ਨੂੰ ਨੱਥ ਪਵੇਗੀ ਤਾਂ। ਜੇ ਗੰਦ ਨੂੰ ਨੱਥ ਪੈ ਗਈ ਤਾਂ ਸਮਝ ਲਓ ਆਪਣਾ ਜਿਹੜਾ ਦੇਸ਼ ਹੈ ਜਾਂ ਸੂਬਾ ਹੈ, ਜੋ ਵੀ ਹੈ, ਇਹ ਤਰੱਕੀ ਦੇ ਰਾਹ ਵੱਲ ਤੁਰ ਪਏਗਾ, ਕਿਉਂਕਿ ਬੱਚਾ ਜਦੋਂ ਵੀ ਮੋਬਾਈਲ ਵੇਖੇਗਾ, ਮਾਂ ਪਿਓ ਨੂੰ ਵੀ ਖੁਸ਼ੀ ਹੋਏਗੀ ਕਿ ਗੰਦ ਮੋਬਾਈਲ ਤੇ ਨਹੀਂ ਆਉਂਦਾ ਤੇ ਗੰਦ ਬੱਚਾ ਸਾਡਾ ਨਹੀਂ ਦੇਖ ਰਿਹਾ, ਤੇ ਉਹ ਪੜ੍ਹਾਈ ਵੱਲ ਹੀ ਦੇਖ ਰਿਹਾ ਤੇ ਪੜ੍ਹਾਈ ਕਰ ਰਿਹਾ। ਤੇ ਮੇਰੇ ਜਿੰਨੇ ਸੱਜਣ ਵੀਰ ਇਸ ਵੀਡੀਓ ਨੂੰ ਵੇਖਣ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨ। ਔਰ ਇੱਕ ਇਹ ਗਰੀਬ ਜਿਹਾ ਪਰਿਵਾਰ ਦਾ ਮੈਂ ਬੱਚਾ ਹਾਂ ਔਰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੀ ਚੱਲੋ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਸਿਰ ਚੰਗੀਆਂ ਚੰਗੀਆਂ ਗੱਲਾਂ ਜਿਹੜੀਆਂ ਆਪਾਂ ਸਲਾਹ ਮਸ਼ਵਰੇ ਵੀ ਕਰ ਲਈਏ, ਤਾਂ ਕਿ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾ ਲਈਏ। ਮੇਰੀਆਂ ਹਮੇਸ਼ਾ ਵੀਡੀਓ ਜਿਹੜੀਆਂ ਆਉਂਦੀਆਂ ਨੇ, ਉਹ ਬੱਚਿਆਂ ਦੇ ਫਿਊਚਰ ਤੇ ਆਉਂਦੀਆਂ ਨੇ, ਨਾ ਤਾਂ ਕਿਸੇ ਵੀ ਮਹਿਕਮੇ ਦੇ, ਨਾ ਤਾਂ ਕਿਸੇ ਹੋਰ ਵੀ ਤਰੀਕੇ, ਮਤਲਬ ਹੈ ਮੈਂ ਪੱਖ 'ਚ ਨਹੀਂ ਪਾਉਂਦਾ, ਬਸ ਬੱਚਿਆਂ ਦੇ ਫਿਊਚਰ ਦੀ ਗੱਲ ਕਰਦਾ, ਕਿਉਂਕਿ ਜੋ ਗਰੀਬ ਹੈ ਉਸ ਨੂੰ ਪਤਾ ਹੈ ਗਰੀਬੀ ਚੀਜ਼ ਕੀ ਹੁੰਦੀ ਹੈ। ਗਰੀਬੀ ਤਾਂ ਕਿਸੇ ਦੁਸ਼ਮਣ ਦੇ ਘਰ ਵੀ ਨਾ ਹੋਵੇ, ਗਰੀਬੀ ਇਹੋ ਜਿਹੀ ਹੁੰਦੀ ਹੈ। ਤੇ ਇੰਨੀਆਂ ਗੱਲਾਂ ਕਹਿੰਦਾ ਸੱਜਣਾ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਤੇ ਗੁੱਸਾ ਵੀਰ ਮੇਰੇ ਨਾ ਕਰਨ ਕਿਸੇ ਗੱਲ ਤੇ, ਜੋ ਸੱਚਾਈ ਹੁੰਦੀ ਹੈ ਉਹ ਸੱਚਾਈ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।